ਤੇ ਸਮਾਂ ਬੀਤ ਗਿਆ ਹੁੰਦਾ। ਹੱਥ ਦੇਖੋ, ਨਹੁੰ ਕਿੱਡੇ ਕਿੱਡੇ ਹੋਏ ਹੋਏ ਆ। ਆ ਗੰਦ ਨਾਲ ਲਿਬੜੇ ਹੋਏ ਹੱਥਾਂ ਨਾਲ, ਟੱਟੀ ਨਾਲ ਲਿਬੜੇ ਹੱਥਾਂ ਨਾਲ ਹੀ ਰੋਟੀ ਖਾ ਜਾਂਦਾ ਬਾਪੂ ਵਿਚਾਰਾ। ਇੱਥੇ ਜਦੋਂ ਲੋਕ ਮਰ ਜਾਂਦੇ ਨੇ ਤਾਂ ਇੱਕ ਗੱਡੀ ਆਉਂਦੀ ਆ ਕਾਰਪੋਰੇਸ਼ਨ ਵਾਲਿਆਂ ਦੀ, ਉਹ ਚੱਕ ਕੇ ਲੈ ਜਾਂਦੀ ਡੈੱਡ ਬੋਡੀ। ਕੋਈ ਛੱਡ ਕੇ ਗਿਆ, ਕੋਈ ਸੁੱਟ ਕੇ ਗਿਆ ਇੱਥੇ। ਇਹ ਬਾਪੂ ਜੀ ਕੌਣ ਨੇ, ਕਿੱਥੋਂ ਨੇ, ਕਿਹੜੇ ਪਿੰਡ ਦੇ ਨੇ, ਇਹ ਹਜੇ ਕੁਝ ਵੀ ਨਹੀਂ ਦੱਸ ਰਹੇ, ਪਰ ਤੁਸੀਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਸਾਡੀ ਮਦਦ ਕਰ ਸਕਦੇ ਹੋ।
ਇਹ ਬਾਬਾ ਇੱਥੇ ਲੰਮਾ ਪਿਆ ਹੈ। ਕੀ ਹੋਇਆ, ਲੱਤ ਟੁੱਟੀ ਹੈ? ਹੈਂ? ਕਿੱਥੇ ਰਹਿੰਦਾ ਰਹਿੰਦਾ ਕਿੱਥੇ ਹੈ? ਲੱਤ ਟੁੱਟੀ ਹੋਈ ਹੈ। ਪਿੰਡ ਕਿਹੜਾ ਪਿੰਡ? ਪਿੰਡ ਕਿਹੜਾ ਪਿੰਡ? ਮਿੰਟੂ ਵੀਰ ਜੀ, ਰੱਬ ਦਾ ਹੀ ਬੰਦਾ ਹੈ ਵਿਚਾਰਾ, ਰੋਟੀ ਖਾ ਰਿਹਾ ਹੈ। ਦੇਖੋ ਵਿਚਾਰਾ ਬੜਾ ਤੰਗ ਲੱਗਦਾ ਵਾ, ਲੱਗਦਾ ਤਾਂ ਆਪਣਾ ਪੰਜਾਬੀ ਭਾਈ ਹੈ। ਮਤਲਬ ਜ਼ਿਆਦਾ ਬੋਲ ਨਹੀਂ ਪਾ ਰਿਹਾ, ਕੁਛ ਸਮਝ ਨਹੀਂ ਆਉਂਦੀ।
ਬਾਬਾ ਸਤਿ ਸ੍ਰੀ ਅਕਾਲ। ਤੂੰ ਇੱਥੇ ਕਿਵੇਂ ਪਹੁੰਚ ਗਿਆ ਹੈ? ਚੱਕ ਕੇ ਇੱਥੇ ਬਿਠਾਈਏ।
ਉੱਠ ਜੂਗਾ।
ਥੱਲੇ ਨੇਪਰ ਨੂੰ ਹੱਥ ਪਾ ਲਾ।
ਕੋਈ ਗੱਲ ਨਹੀਂ ਮਾਤਾ ਜੀ, ਪਰਸੋਂ ਉਹ ਤਾਂ ਇੱਥੇ ਪਿਆ। ਆ ਲਾ ਦੇ, ਪਿੱਛੇ ਲਾ ਦੇ, ਪਿੱਛੇ ਲਾ ਦੇ।
ਲਾ ਲਾ।
ਲੱਤ ਟੁੱਟੀ ਹੋਈ ਹੈ। waheguru waheguru.
ਘਬਰਾ ਨਾ, ਘਬਰਾ ਨਾ, ਡਿੱਗਣ ਨਹੀਂ ਦਿੰਦੇ ਤੈਨੂੰ, ਡਿੱਗਣ ਨਹੀਂ ਦਿੰਦੇ।
ਉਹ ਠੀਕ ਹੋ ਜਾਣਾ।
ਹਾਂ ਦੱਸ, ਕੀ ਨਾਮ ਆ ਤੇਰਾ? ਮਾਸਕ ਦਿਓ। ਹੈ, ਨਾਮ ਕੀ ਹੈ ਤੇਰਾ? ਤੁਹਾਨੂੰ ਦੱਸਿਆ ਨਹੀਂ ਇਹਨੇ ਕੁਝ ਨਾਮ ਨੂੰ?
ਮੈਂ ਸਮਝ ਨਹੀਂ ਆ, ਬੋਲ ਨਹੀਂ ਹੁੰਦਾ ਇਹਨਾਂ ਕੋਲ ਲੱਗਦਾ। ਤੁਸੀਂ ਪੁੱਛੋ ਜਰਾ।
ਕਿੰਨੇ ਕੁ ਦਿਨਾਂ ਦਾ ਪਏ ਨੇ ਇੱਥੇ?
ਉਹ ਮੈਂ ਉਹ ਬਾਬਾ ਬੈਠਾ ਤੇ ਉਹ ਕਹਿੰਦੇ ਵੀ ਚਾਰ ਪੰਜ ਦਿਨ ਲੱਗ ਇਹਨਾਂ ਕੋਲ ਲਾ ਗਿਆ।
ਪਹਿਲਾਂ ਨਹੀਂ ਸੀ ਇੱਥੇ।
ਮੈਂ ਕਹਿੰਦਾ ਚਾਰ ਪੰਜ ਦਿਨ ਲੰਘੇ ਸਕੂਟਰ ਤੇ, ਤਾਂ ਉਦੋਂ ਦੇਖਿਆ ਉਹਨਾਂ ਨੂੰ। ਬਾਬਾ ਕਹਿੰਦਾ ਵੀ ਚਾਰ ਦਿਨ ਪਹਿਲਾਂ ਉਹ ਗੱਡੀ ਚਲਾ ਗਿਆ, ਲੱਤ ਮੇਰੀ ਟੁੱਟੀ ਹੋਈ ਹੈ।
ਹੂੰ ਹੂੰ ਦੇਖੋ ਬਾਈ ਅਤਲ ਹੁਣੀ ਜਦੋਂ ਸਾਨੂੰ ਇੱਥੇ ਦੱਸਦੇ ਆ ਕਿਸੇ ਕੇਸ ਬਾਰੇ, ਹੁਣ ਤੱਕ ਬਹੁਤ ਬੰਦੇ ਇਹਨਾਂ ਨੇ ਸਾਨੂੰ, ਕਿਉਂਕਿ ਇਹ ਇੱਥੇ ਮੰਦਿਰ ਆਉਂਦੇ ਨੇ, ਆਪਣੀ ਇਹਨਾਂ ਦੀ ਸ਼ਾਪ ਆ ਇੱਥੇ ਨੇੜੇ ਹੀ। ਇਹਨਾਂ ਦੀ ਜਿਵੇਂ ਕਹਿ ਦਈਏ ਇੱਕ ਰੋਜ਼ ਦੀ ਰੁਟੀਨ ਹੀ ਆ ਇਹ ਵੀ ਇਦਾਂ ਦੇ ਲੋਕਾਂ ਦੀ ਇਹ ਨਿਗਾਹ ਰੱਖਦੇ ਨੇ। ਐ ਨਹੀਂ ਵੀ ਇਹ ਜਿਹੜੇ ਜਾਣ ਬੁੱਝ ਕੇ ਭਿਖਾਰੀ ਬਣੇ ਬੈਠੇ ਆ ਉਹਨਾਂ ਨੂੰ ਇਹ ਆ ਕੇ ਪੈਸੇ ਦਿੰਦੇ ਨੇ। ਸਿਰਫ ਇਹ ਇਦਾਂ ਦੇ ਲੋੜਵੰਦ ਬੰਦੇ ਲੱਭਦੇ ਨੇ ਵਿੱਚੋਂ। ਜੇ ਕੋਈ ਅੱਛਾ ਬੰਦਾ ਇਦਾਂ ਦਾ ਆਇਆ ਵੀ ਅੱਜ ਹੀ ਕੋਈ ਆਇਆ ਜਾਂ ਚਾਰ ਦਿਨ ਪਹਿਲਾਂ ਹੀ ਕੋਈ ਸੁੱਟ ਗਿਆ, ਕਿਉਂਕਿ ਇੱਥੇ ਜ਼ਿਆਦਾਤਰ ਬੰਦੇ ਤਾਂ ਆਪਣੀ ਮਰਜ਼ੀ ਨਾਲ ਬੈਠੇ ਨੇ, ਉਹ ਚਾਹੁੰਦੇ ਹੀ ਨਹੀਂ ਵੀ ਅਸੀਂ ਕਿਤੇ ਜਾਈਏ ਜਾਂ ਸਾਨੂੰ ਕੋਈ ਲੈ ਕੇ ਜਾਵੇ। ਪਰ ਵਿੱਚ ਕਈ ਵਾਰੀ ਕੋਈ ਜਾਣ ਬੁੱਝ ਕੇ ਵੀ ਸੁੱਟ ਜਾਂਦਾ। ਹੁਣ ਜਿਵੇਂ ਇਹ ਬਾਈ ਨੂੰ ਕੋਈ ਲਾਹ ਗਿਆ ਇੱਥੇ ਹਨਾ, ਤੇ ਕਈ ਕੇਸ ਅਸੀਂ ਇੱਥੋਂ ਲੈ ਕੇ ਗਏ ਆ ਜਿਨ੍ਹਾਂ ਨੂੰ ਉਹਨਾਂ ਦੇ ਆਪਣੇ ਇੱਥੇ ਸੁੱਟ ਕੇ ਗਏ ਨੇ। ਕਿੰਨੇ ਹੀ ਕੇਸ ਇਦਾਂ ਦੇ ਹੋਏ ਨੇ ਜਿਹੜੇ ਸਿਵਲ ਹਸਪਤਾਲ ਵਾਲੇ ਇੱਥੇ ਸੁੱਟ ਗਏ। ਤੂੰ ਵੀ ਬੰਨ ਲੈ ਮੰਤਰੀ, ਆਇਆ ਨਾਲ ਆ ਮੂਹਰੇ ਆਇਆ, ਇਹਨੂੰ ਬੰਨਣ ਨੂੰ ਰਹਿਣ ਦੇ, ਆ ਜਾ। ਬਾਪੂ ਤੇਰਾ ਨਾਮ ਕੀ ਆ?
ਪੱਪੀ ਪੱਪੀ ਹੈ ਇਸ ਵਾਸਤੇ।
ਪੱਪੀ, ਠੀਕ ਆ।
ਹਾਂ,
ਕਿੱਥੋਂ ਦਾ ਰਹਿਣ ਵਾਲਾ ਤੂੰ?
ਉਹਨੂੰ ਪਤਾ ਪਤਾ ਹੀ ਨਹੀਂ ਇੱਥੇ ਨਾ ਉਹ ਬਾਹਰ ਪਾਣੀ ਮਿਲ ਪਾਣੀ ਬਾਹਰ ਹਾਂ,
ਕਿੱਥੋਂ ਦਾ ਰਹਿਣ ਵਾਲਾ? ਪੰਜਾਬ ਦਾ ਹੀ ਆ? ਜ਼ਿਲ੍ਹਾ ਕਿਹੜਾ ਤੇਰਾ? ਜ਼ਿਲ੍ਹਾ
ਉੱਕਾ ਪਾਸ
ਜ਼ਿਲ੍ਹਾ ਕਿਹੜਾ ਤੇਰਾ? ਕੰਮ ਕੀ ਕਰਦਾ ਸੀ ਤੂੰ?
ਹਾਂ, ਪੱਪੀ ਜਾ ਮਾਰ।
ਇੱਥੇ ਕੌਣ ਛੱਡ ਕੇ ਗਿਆ ਤੈਨੂੰ?
ਕੋਈ ਵਾਲਾ ਨਹੀਂ ਆਇਆ
ਕੌਣ ਛੱਡ ਕੇ ਗਿਆ ਇੱਥੇ?
ਉਹ ਨਹੀਂ ਪਤਾ ਨਹੀਂ।
ਘਰ ਦੇ ਛੱਡ ਕੇ ਗਏ? ਘਰ ਦੇ
ਉਹ ਨਹੀਂ ਨਹੀਂ ਕੰਮ ਦਾ।
ਨਹੀਂ, ਘਰ ਦੇ ਹੀ ਛੱਡ ਕੇ ਗਏ ਤੇਰੇ?
ਹਾਂਜੀ, ਨਹੀਂ।
ਕੌਣ ਗਿਆ ਸੀ? ਕੌਣ ਆਇਆ ਸੀ?
ਆਣੀ ਨਹੀਂ।
ਕਾਹਦੇ ਤੇ ਆਇਆ ਸੀ ਤੂੰ?
ਸਾਡੇ ਗਾੜੀ ਨਹੀਂ ਨਹੀਂ ਨਹੀਂ।
ਸੱਟ ਲੱਗੀ ਹੈ ਤੇਰੇ?
ਹਾਂ, ਉਹਨੂੰ ਮਾਰ ਵੀ ਗਿਆ ਬਸ।
ਕਿਵੇਂ ਲੱਗੀ?
ਇਹ ਭਾਈ ਇਹਦੀ ਕਰ ਜਾ ਬਸ ਇਹ ਹੋ ਗਈ।
ਕੀ ਕੰਮ ਕਰਦਾ ਸੀ ਤੂੰ?
ਇਹ ਪੱਪੀ ਦਿੱਤਾ ਬਸ, ਆ ਬਸ ਮਾਰਾ ਦਿੱਤਾ ਬਸ।
ਹੂੰ।
ਕਰਦੇ ਵੇਲੇ ਕਰਦੇ ਵੇਲੇ ਮਾਰਾ ਆ ਮਾਰਦੇ ਨਾਲ ਕਰਦੇ ਬਾਅਦ ਆ ਕਰਦੇ।
ਬਾਪੂ ਕੁਝ ਜ਼ਿਆਦਾ ਦੱਸ ਵੀ ਨਹੀਂ ਪਾ ਰਿਹਾ ਜਾਂ ਕੋਈ ਜ਼ਿਆਦਾ ਦੱਸਣਾ ਵੀ ਨਹੀਂ ਚਾਹੁੰਦਾ ਸ਼ਾਇਦ ਵਿਚਾਰਾ।
ਹਾਂ,
ਪੱਪੀ ਪੱਪੀ ਕਹਿ ਰਿਹਾ ਬਸ, ਇੱਕ ਪੱਪੀ ਪੱਪੀ ਨਾਮ ਆ। ਤੇ ਬਾਪੂ ਦੀ
ਇਹ ਪੱਪੀ ਦੇ ਪੱਪੀ ਦੇ
ਲੱਤ ਆ ਜਿਹੜੀ ਆ ਟੁੱਟੀ ਹੋਈ ਆ ਔਰ ਇੱਥੋਂ ਲਟਕਦੀ ਆ ਲੱਤ,
ਨਹੀਂ ਪੱਪੇ ਵੀ ਤਾਂ ਉਹ ਕਰ ਰਹੇ ਕਰੇਗਾ
ਔਰ ਇਹ ਕਿਸੇ ਹਸਪੀਟਲ ਚੋਂ ਹੀ ਆਇਆ ਹੋਇਆ ਜਾਂ ਕਿਸੇ ਨੇ ਜਿਹੜੇ ਛੱਡਿਆ, ਕਿਉਂਕਿ ਆ ਹਸਪੀਟਲ ਵਾਲੇ ਹੀ ਲਾਉਂਦੇ ਆ ਆਹ ਚੀਜ਼।
ਸਾਰਾ ਜਿਹੜੀ ਹੈ।
ਤੇ ਪਰ ਪੱਪੀ ਬਾਬੇ ਦੀ
ਉੱਥੇ ਕੋਈ ਉੱਥੇ ਉੱਥੇ ਕੋਈ
ਹਾਲਤ ਬਹੁਤ ਬੁਰੀ ਆ, ਕਿਉਂਕਿ ਮੈਲ ਇੰਨੀ ਲੱਗੀ ਆ ਨਹਾਤੇ ਨੂੰ ਤਾਂ ਲੱਗਦਾ ਜਿਵੇਂ ਸਾਲ ਤੋਂ ਉੱਤੇ ਸਮਾਂ ਬੀਤ ਗਿਆ ਹੁੰਦਾ।
ਨਹੀਂ ਇੱਥੇ ਆ ਮਾਰਦੇ ਆ ਦੇ ਆ ਦੇ
ਹੱਥ ਦੇਖੋ, ਨਹੁੰ ਕਿੱਡੇ ਕਿੱਡੇ ਹੋਏ ਹੋਏ ਆ, ਆ ਗੰਦ ਨਾਲ ਲਿਬੜੇ ਹੋਏ ਹੱਥਾਂ ਨਾਲ, ਟੱਟੀ ਨਾਲ ਲਿਬੜੇ ਹੱਥਾਂ ਨਾਲ ਹੀ ਰੋਟੀ ਖਾ ਜਾਂਦਾ ਬਾਪੂ ਵਿਚਾਰਾ।
ਆ ਦੇ ਆ ਆ
ਆ ਕੋਈ ਲੱਡੂ ਦੇ ਗਿਆ ਪਿਆ, ਲੱਡੂ ਖਾ ਲਿਆ।
ਤੇ ਇਦਾਂ ਹੀ ਪਿਆ ਪੱਪੀ।
ਆ ਪਾਈ ਇਹ ਠੀਕ, ਇਹ ਠੀਕ ਵਾ। ਅੱਛਾ ਠੀਕ।
ਆ ਹਸਪੀਟਲ ਵਾਲਿਆਂ ਦੇ ਜਿਹੜੇ ਜੈਲਕੋ ਵਗੈਰਾ ਲੱਗੇ ਹੁੰਦੇ ਆ, ਆ ਉਹਨਾਂ ਦੀਆਂ ਟੇਪਾਂ ਦੇ ਨਿਸ਼ਾਨ ਆ। ਮੰਨ ਲਓ ਇਹ ਕਿਸੇ ਹਸਪੀਟਲ ਤੋਂ ਹੀ ਆਇਆ ਵਾ, ਹਸਪੀਟਲ ਵਾਲੇ ਛੱਡ ਛੁੱਟ ਕੇ ਗਏ ਆ।
ਦੱਸ ਹੀ ਹੈ।
ਬਾਕੀ ਇੱਥੇ ਜੇਬਾਂ 'ਚ ਤਾਂ ਕੁਛ ਛੱਡਦੇ ਨਹੀਂ ਲੋਕ, ਜੇ ਇਹਦੇ ਕੋਈ ਆਧਾਰ ਕਾਰਡ ਜਾਂ ਕੁਛ ਹੋਰ ਹੁੰਦਾ ਵਿਚਾਰੇ ਦੇ।
ਇੱਥੇ ਆ। ਆ ਬਾਬਾ ਬਾਤ ਹੈ ਕਰੀ।
ਬਾਪੂ ਆਪਾਂ ਗੱਡੀ 'ਚ ਹੀ ਬਹਿਣਾ, ਗੱਡੀ 'ਚ ਚੱਲ।
ਨਹੀਂ, ਮੈਂ ਅੱਜ ਬੈਠ
ਕੋਈ ਆਧਾਰ ਕਾਰਡ ਹੈਗਾ ਤੇਰੇ ਕੋਲੇ? ਐਡਰੈਸ ਕੋਈ ਤੇਰਾ? ਆ ਗੋਲੀ ਕਿੱਥੋਂ ਲਈ ਸੀ?
ਆ ਦੇ।
ਆ ਗੋਲੀ ਕਿੱਥੋਂ ਲਈ ਸੀ? ਕਿੱਥੋਂ ਲਈ ਸੀ?
ਆ ਪੱਪੀ ਨੂੰ।
ਮੈਂ ਹਰ ਗੱਲ ਪੱਪੀ ਆ ਪੱਪੀ ਆ ਪੱਪੀ ਆ ਹੀ ਕਹੀ ਜਾਂਦਾ ਵਿਚਾਰਾ। ਤੇ ਅਸੀਂ ਲੁਧਿਆਣੇ ਖੜੇ ਆ ਜੀ,
ਸ਼ੀਤਲਾ ਮਾਤਾ ਮੰਦਿਰ, ਮਾਤਾ ਦਾ ਮੰਦਿਰ।
ਸੀਤਲਾ ਮਾਤਾ ਦੇ ਮੰਦਿਰ ਦੇ ਬਾਹਰ। ਅਕਸਰ ਅਸੀਂ ਇੱਥੋਂ ਪੇਸ਼ੈਂਟ ਲੈ ਕੇ ਜਾਂਦੇ ਹਾਂ। ਅੱਗੇ ਵੀ ਦੁਨੀਆ ਆਪੋ ਆਪਣੀ ਧੁਨ ਦੇ ਵਿੱਚ ਚੱਲ ਰਹੀ ਆ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕਿਸੇ ਨੂੰ ਕੋਈ ਮਤਲਬ ਹੀ ਨਹੀਂ। ਇੱਥੇ ਜਦੋਂ ਲੋਕ ਮਰ ਜਾਂਦੇ ਨੇ ਤਾਂ ਇੱਕ ਗੱਡੀ ਆਉਂਦੀ ਆ ਕਾਰਪੋਰੇਸ਼ਨ ਵਾਲਿਆਂ ਦੀ, ਉਹ ਚੱਕ ਕੇ ਲੈ ਜਾਂਦੀ ਡੈੱਡ ਬੋਡੀ। ਨਹੀਂ ਤਾਂ ਜਿਉਂਦਾ ਬੰਦਾ ਇੱਥੇ ਚਾਹੇ ਕਈ ਸਾਲ ਰਹੀ ਜਾਵੇ, ਕੋਈ ਫਰਕ ਨਹੀਂ ਕਿਸੇ ਨੂੰ ਪੈਂਦਾ। ਪਰ ਇਹ ਬਜ਼ੁਰਗ ਨੂੰ ਕੋਈ ਛੱਡ ਕੇ ਗਿਆ, ਕੋਈ ਸੁੱਟ ਕੇ ਗਿਆ ਇੱਥੇ, ਕਿਉਂਕਿ ਅਤੁਲ ਜੀ ਦਾ ਇਹ ਐਕਸਪੀਰੀਅੰਸ ਆ, ਇੱਥੇ ਆਸੇ-ਪਾਸੇ ਨਿਗਾਹ ਰੱਖਦੇ ਨੇ ਵੀ ਕੋਈ ਇਦਾਂ ਦਾ ਕੋਈ ਨਵਾਂ ਬੰਦਾ, ਕੋਈ ਵਾਕਈ ਲੋੜਵੰਦ ਬੰਦਾ, ਕੋਈ ਆਵਾਜ਼ਾਰ ਬੰਦਾ ਹੋਵੇ, ਕੋਈ ਰੱਬ ਦਾ ਭਗਤ ਹੋਵੇ, ਤਾਂ ਫਿਰ ਇਹਨਾਂ ਨੇ ਸਾਨੂੰ ਫੋਨ ਕਰ ਦੇਣਾ ਹੁੰਦਾ। ਹੁਣ ਵੀ ਬਾਪੂ ਜੀ ਬਾਰੇ ਸਾਨੂੰ ਅਤੁਲ ਜੀ ਨੇ ਜਾਣਕਾਰੀ ਦਿੱਤੀ, ਵੀਡੀਓ ਬਣਾ ਕੇ ਭੇਜੀ। ਇਸ ਚਿਹਰੇ ਨੂੰ ਤੁਸੀਂ ਜ਼ਰੂਰ ਪਛਾਣਿਓ। ਇਹਨਾਂ ਦਾ ਸਿਰ ਦਾ ਐਕਸੀਡੈਂਟ ਵੀ ਹੋਇਆ ਹੋਇਆ ਕੋਈ, ਕਿਉਂਕਿ ਆ ਸਾਰੀ ਸਰਜਰੀ ਹੋਈ ਹੋਈ ਹੈ ਇਹਨਾਂ ਦੀ ਕੋਈ ਪੁਰਾਣੀ। ਆ ਸਿਰ ਦੇ ਵਿੱਚੋਂ ਹੱਡੀ ਆ ਜਿਹੜੀ ਇਹ ਕੱਢੀ ਹੋਈ ਆ ਜਾਂ ਇਹ ਟੁੱਟੀ ਹੋਈ ਆ ਹੱਡੀ, ਸਿਰ ਦਾ ਆਪਰੇਸ਼ਨ ਹੋਇਆ ਹੋਇਆ ਇਹਨਾਂ ਦਾ। ਇਹ ਬਾਪੂ ਜੀ ਕੌਣ ਨੇ, ਕਿੱਥੋਂ ਨੇ, ਕਿਹੜੇ ਪਿੰਡ ਦੇ ਨੇ, ਇਹ ਹਜੇ ਕੁਝ ਵੀ ਨਹੀਂ ਦੱਸ ਰਹੇ, ਪਰ ਤੁਸੀਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਸਾਡੀ ਮਦਦ ਕਰ ਸਕਦੇ ਹੋ। ਤੇ ਜੇ ਕੋਈ ਪਛਾਣਦਾ ਇਹਨਾਂ ਨੂੰ ਤਾਂ ਸਾਡਾ ਨੰਬਰ ਬਿਆਸੀ ਅੱਠ ਸੌ ਅਠਤਾਲੀ ਟ੍ਰਿਪਲ ਜ਼ੀਰੋ ਇਕਹੱਤਰ, ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ, ਇਹਨਾਂ ਨੰਬਰਾਂ ਤੇ ਤੁਸੀਂ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਜੇ ਇਹਨਾਂ ਬਾਰੇ ਕੋਈ ਕਿਸੇ ਨੂੰ ਜਾਣਕਾਰੀ ਹੈ ਤਾਂ। ਧੰਨਵਾਦ ਜੀ ਅਤੁਲ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।